ਇੰਨਾ ਮਿਲਦਾ ਪਿਆਰ ਧਰਮ ਨਾਲ ਲੋਕੀ ਡਰਦੇ ਤੇ। ਹੋ ਸ਼ੁਕਰ ਮਾਲਕਾ ਤੇਰਾ, ਤੂੰ ਇੰਨੇ ਜੋਗੇ ਕਰ ਦਿੱਤੇ। ਹਾਏ ਸ਼ੁਕਰ ਮਾਲਕਾ ਤੇਰਾ, ਤੂੰ ਇੰਨੇ ਜੋਗੇ ਕਰ ਦਿੱਤੇ।
ਮੇਰਾ ਨਾਮ ਗੁਰਜੀਤ ਕੌਰ ਸੈਂਬੀ, ਮੈਂ ਐਕੋਰਡ ਸਲੂਨ ਦੀ ਓਨਰ ਹਾਂ। ਅੱਜ ਦੇ ਫੰਕਸ਼ਨ 'ਤੇ ਮੈਂ ਇਸ ਇਸ਼ਮੀਤ ਸਿੰਘ ਅਕੈਡਮੀ ਆਈ ਹਾਂ ਅਤੇ ਇੱਥੇ ਜਿਸ ਤਰ੍ਹਾਂ ਸੁਚੱਜੀ ਮੁਟਿਆਰ ਦਾ ਇੱਕ ਕੰਪੀਟੀਸ਼ਨ ਸੀਗਾ, ਜਿਹਦੇ ਵਿੱਚ ਕਿ first, second, third runner up ਜਿਵੇਂ ਪ੍ਰਾਈਜ਼ਸ ਦਿੱਤੇ ਗਏ ਹੈ।
ਹਾਂਜੀ।
ਮੈਂ ਐਜ਼ ਅ ਜੱਜਸ ਜੂਰੀ ਮੈਂਬਰ ਦੇ ਤੌਰ 'ਤੇ ਆਈ ਸੀਗੀ ਇਹਦੇ ਵਿੱਚ ਅਤੇ ਬਹੁਤ ਹੀ ਅੱਛਾ ਲੱਗਿਆ, ਪ੍ਰੋਗਰਾਮ ਬਹੁਤ ਅੱਛਾ ਸੀਗਾ। ਜਤਿੰਦਰ ਮੈਮ ਨੇ ਜਿਸ ਤਰ੍ਹਾਂ ਐਜ਼ ਅ ਜੱਜਸ ਪੈਨਲ ਦੇ ਵਿੱਚ ਮੈਨੂੰ ਇਨਵਾਈਟ ਕੀਤਾ, ਉਹਨਾਂ ਦਾ ਵੀ ਬਹੁਤ ਬਹੁਤ thanks.
ਕੀ ਫਾਇਦਾ ਹੋਊਗਾ ਲੇਡੀਜ਼ ਨੂੰ ਮੌਕਾ ਮਿਲੂਗਾ ਅੱਗੇ ਵਧਣ ਦਾ ਤੁਹਾਡੇ ਸਾਹਮਣੇ ਜਿਹੜੇ ਪ੍ਰੋਗਰਾਮ ਹੋ ਰਹੇ ਤੁਹਾਡੇ ਸਾਹਮਣੇ?
ਜੀ, ਇਸ ਤਰ੍ਹਾਂ ਦੇ ਪ੍ਰੋਗਰਾਮਸ ਜੋ ਹੈ ਲੇਡੀਜ਼ ਨੂੰ ਬਹੁਤ ਉਤਸ਼ਾਹਿਤ ਕਰਦੇ ਆ, ਉਹਨਾਂ ਨੂੰ ਅੱਗੇ ਆਉਣ ਦਾ ਮੌਕਾ ਦਿੰਦੇ ਨੇ ਅਤੇ ਲਾਈਫ ਦੇ ਵਿੱਚ ਅੱਗੇ ਵਧਣ ਦੇ ਵੀ ਉਹਨਾਂ ਨੂੰ ਇਸ ਤਰ੍ਹਾਂ ਹੌਸਲਾ ਮਿਲਦਾ ਹੈਗਾ।
ਲੱਗਦਾ ਸੱਭਿਆਚਾਰ ਲੋਕੀ ਪਿੱਛੇ ਜਾ ਰਹੇ, ਪਿਛੜੇ ਜਾ ਰਹੇ, ਹੁਣ ਹੋਟਲਾਂ ਵਿੱਚ ਆ ਗਿਆ ਸੱਭਿਆਚਾਰ। ਅੱਗੇ ਪਿੰਡਾਂ ਵਿੱਚ ਦਿਖਦਾ ਸੀ, ਸ਼ਹਿਰਾਂ ਵਿੱਚ ਕਿੱਦਾਂ ਲੱਗ ਰਿਹਾ ਦੇਖੋ ਲੋਕੀ ਤੁਹਾਡੇ ਗਿਆ।
ਹਾਂ, ਇਸ ਤਰ੍ਹਾਂ ਦੇ ਇਸ ਤਰ੍ਹਾਂ ਦੇ ਅਗਰ ਇਵੈਂਟਸ ਹੁੰਦੇ ਰਹਿਣਗੇ ਤਾਂ ਲੋਕਾਂ ਨੂੰ ਸੱਭਿਆਚਾਰ ਬਾਰੇ ਵੀ ਪਤਾ ਲੱਗਦਾ ਰਹੇਗਾ। ਅੱਗੇ ਤੋਂ ਅੱਗੇ ਨੈਕਸਟ ਜਨਰੇਸ਼ਨ ਤੱਕ ਇਹ ਚੀਜ਼ਾਂ ਜਾਣੀਆਂ ਚਾਹੀਦੀਆਂ ਨੇ, ਇਹ ਬਹੁਤ ਜ਼ਰੂਰੀ ਹੈ।
ਕਿੱਦਾਂ ਦਾ ਰਿਹਾ ਅੱਜ ਦਾ ਫੰਕਸ਼ਨ ਦੱਸੋ।
ਬਹੁਤ ਅੱਛਾ, ਬਹੁਤ ਵਧੀਆ, ਬਹੁਤ ਇੰਜੋਏ ਵੀ ਕੀਤਾ ਔਰ
ਜਿਹਨੂੰ ਕੀ ਮੈਸੇਜ ਦੋਗੇ ਲੋਕਾਂ ਨੂੰ, ਕੀ ਕਹਿਣਾ ਚਾਹੋਗੇ ਆਪਣੇ ਵੱਲੋਂ, ਕੀ ਕਹਿਣਾ ਚਾਹੋਗੇ?
ਮੇਰੇ ਵੱਲੋਂ ਇਹ ਮੈਸੇਜ ਹੋਏਗਾ ਕਿ ਜੋ ਅੱਜ ਦੀਆਂ ਹੁਣ ਦੀ ਪੀੜ੍ਹੀ ਦੀਆਂ ਲੜਕੀਆਂ ਨੇ, ਬੇਟੀਆਂ ਨੇ, ਉਹਨਾਂ ਨੂੰ ਪੇਰੈਂਟਸ ਵੱਲੋਂ ਪੂਰਾ ਮੌਕਾ ਦਿੱਤਾ ਜਾਣਾ ਚਾਹੀਦਾ, ਪੂਰੀ ਉਹਨਾਂ ਨੂੰ ਫਰੀਡਮ ਹੋਣੀ ਚਾਹੀਦੀ ਹੈ ਆਪਣੇ ਕਰੀਅਰ ਨੂੰ ਅੱਗੇ ਲੈ ਕੇ ਜਾਣ ਲਈ ਔਰ ਉਹਨਾਂ ਨੂੰ ਆਪਣੇ ਪੈਰਾਂ 'ਤੇ ਸਟੈਂਡ ਹੋਣ ਲਈ ਉਹਨਾਂ ਨੂੰ ਫੈਮਿਲੀ ਦੀ ਤਰਫ ਤੋਂ ਵੀ ਬਹੁਤ ਹੌਸਲਾ ਦੇਣਾ ਚਾਹੀਦਾ।
ਹਾਂਜੀ, ਅੱਜ ਦਾ ਸਾਡਾ ਪ੍ਰੋਗਰਾਮ ਸੀਗਾ ਮੈਡਮ ਆਪਣਾ ਜਤਿੰਦਰ ਕੌਰ ਸੰਧੂ ਵੱਲੋਂ ਕਰਵਾਇਆ ਗਿਆ ਸੀਗਾ, ਸੁਚੱਜੀ ਮੁਟਿਆਰ ਮੁਕਾਬਲਾ ਦੋ ਹਜ਼ਾਰ ਪੱਚੀ, ਜਿਸ ਦੇ ਵਿੱਚ ਦੋ ਗਰੁੱਪ ਰੱਖੇ ਗਏ ਸੀਗੇ। ਇੱਕ ਸੀਗਾ ਅਠਾਰਾਂ ਤੋਂ ਚੌਂਤੀ ਸਾਲ ਤੱਕ ਔਰ ਇੱਕ ਸੀਗਾ ਪੈਂਤੀ ਸਾਲ ਤੋਂ ਲੈ ਕੇ ਉਸ ਤੋਂ ਅਬੱਬ ਦੀਆਂ ਏਜ ਦੀਆਂ ਸੀਗੀਆਂ ਕੁੜੀਆਂ ਰੱਖੀਆਂ ਗਈਆਂ ਮੁਟਿਆਰਾਂ। ਬਹੁਤ ਸੋਹਣਾ ਪ੍ਰੋਗਰਾਮ ਰਿਹਾ, ਮੈਂ ਖੂਬ ਇੰਜੋਏ ਕੀਤਾ, ਖੂਬ ਜ਼ਿਆਦਾ ਇੰਜੋਏ ਕੀਤਾ, ਨੱਚੇ ਟੱਪੇ ਅਸੀਂ, ਵਧੀਆ ਲੱਗਿਆ ਪ੍ਰੋਗਰਾਮ ਸਾਰਾ।
ਔਰ ਇੱਦਾਂ ਦੇ ਫੰਕਸ਼ਨ ਕਰਾਉਣੇ ਚਾਹੀਦਾ ਅੱਗੇ ਤੋਂ ਵੀ।
ਔਰ ਬਹੁਤ ਜੀ ਬਿਲਕੁਲ ਕਰਵਾਉਣੇ ਚਾਹੀਦੇ ਆ। ਇਹ ਇੱਕ ਹੌਸਲਾ ਹੈਗਾ ਵਾ, ਇੱਕ ਸੁਨੇਹਾ ਹੈਗਾ ਕਿ ਧੀਆਂ ਨੂੰ ਪ੍ਰਮੋਸ਼ਨ ਪ੍ਰਮੋਟ ਕੀਤਾ ਜਾਵੇ ਅੱਗੇ, ਹੈ ਨਾ। ਇੱਕ ਚੀਜ਼ ਇੱਥੇ ਅੱਜ ਅਸੀਂ ਨੋਟ ਕਰੀ ਕਿ ਅਗਰ ਇੱਦਾਂ ਹੀ ਕੁੜੀਆਂ ਇੱਥੇ ਉਹਨਾਂ ਨੂੰ ਵਧੀਆ ਹੈ ਨਾ ਰਿਸਪੋਂਸ ਮਿਲੇ ਤਾਂ ਮੈਨੂੰ ਲੱਗਦਾ ਨਹੀਂ ਕਿ ਬੱਚੇ ਬਾਹਰ ਜਾਣ ਦਾ ਹੁਣ ਸੋਚਣਗੇ। ਯੂਥ ਮੈਨੂੰ ਲੱਗਦਾ ਵਾਪਸ ਆ ਰਿਹਾ ਵਾ ਅਤੇ ਸਾਰੇ ਯੂਥ ਨੂੰ ਇਹੀ ਸੁਨੇਹਾ ਵਾ ਕਿ ਮੁੰਡਿਆਂ ਨੂੰ ਵੀ ਇਹੀ ਆ ਅਤੇ ਕੁੜੀਆਂ ਨੂੰ ਵੀ ਇਹੀ ਆ ਕਿ ਨਸ਼ਿਆਂ ਤੋਂ ਦੂਰ ਰਵੋ, ਆਪਣੇ ਕਲਚਰ ਨਾਲ ਜੁੜੋ, ਆਪਣੀ ਪੰਜਾਬੀ ਮਾਂ ਬੋਲੀ ਦੇ ਨਾਲ ਜੁੜੋ। ਅਸੀਂ ਵੀ ਵਿਸ਼ਵ ਪੰਜਾਬੀ ਸਭਾ ਕੈਨੇਡਾ ਵੱਲੋਂ ਵੀ ਅਸੀਂ ਪੰਜਾਬੀ ਪ੍ਰੋਗਰਾਮਸ ਬਹੁਤ ਕਰਵਾਉਂਦੇ ਰਹਿੰਦੇ ਹਾਂ ਔਰ ਪੰਜਾਬੀ ਮਾਂ ਬੋਲੀ ਦੀ ਸੇਵਾ ਕਰਦੇ ਰਹਿੰਦੇ ਹਾਂ।
ਮੇਰਾ ਨਾਮ ਹੈ ਮਿੰਨੀ ਖੁਰਾਨਾ, ਮੈਂ ਲੁਧਿਆਣੇ ਦੀ ਰਹਿਣ ਵਾਲੀ ਹਾਂ ਅਤੇ ਮੈਂ ਖੁ ਆਪਣੀ ਖੁਦ ਦੀ ਅਕੈਡਮੀ ਚਲਾਉਂਦੀ ਹਾਂ, ਹਰਗੋਬਿੰਦ ਨਗਰ, ਹਾਊਸ ਆਫ ਭੰਗੜਾ ਮੇਰੀ ਅਕੈਡਮੀ ਦਾ ਨਾਮ ਹੈ। ਅਤੇ ਮੈਨੂੰ ਸ਼ੁਰੂ ਤੋਂ ਹੀ ਗਿੱਧੇ ਭੰਗੜੇ ਦਾ ਬਹੁਤ ਸ਼ੌਂਕ ਸੀ ਅਤੇ ਉਹਨੂੰ ਹੀ ਮੈਂ ਅੱਗੇ ਲੈ ਕੇ ਚੱਲੀ ਹਾਂ ਅਤੇ ਛੋਟੇ ਛੋਟੇ ਬੱਚੇ, ਲੇਡੀਜ਼ ਸਭ ਨੂੰ ਮੈਂ ਗਿੱਧਾ ਅਤੇ ਭੰਗੜਾ ਸਿਖਾਉਂਦੀ ਹਾਂ।
ਬਚਪਨ 'ਚ ਵੀ ਮੈਂ ਦੇਖਿਆ ਪ੍ਰਾਈਜ਼ ਲੈਂਦੇ ਆ ਰਹੇ ਹੋ ਤੁਸੀਂ ਜਾਂ ਕਾਲਜ ਦੇ ਟਾਈਮ ਵੀ, ਕਿੱਦਾਂ ਦਾ ਮਾਹੌਲ ਦਿਖ ਰਿਹਾ? ਉਹ ਲੁੱਕ ਛੱਡੀ ਨਹੀਂ ਆਪਣੀ, ਕਿੱਦਾਂ ਦਾ?
ਮ ਤੁਸੀਂ ਮੈਨੂੰ ਹਮੇਸ਼ਾ ਮਿਲਦੇ ਰਹਿੰਦੇ ਸੀ, ਮੈਨੂੰ ਪਤਾ ਕਾਲਜ ਵਿੱਚ ਬਹੁਤ ਮਜ਼ਾ ਆਉਂਦਾ। ਮੇਰੇ ਹਿਸਾਬ ਨਾਲ ਤਾਂ ਪਾਰਟੀਸਪੇਟ ਕਰਨਾ ਹੀ ਬਹੁਤ ਵੱਡੀ ਗੱਲ ਹੈ, ਜ਼ਰੂਰੀ ਨਹੀਂ ਕਿ ਅਸੀਂ ਵਿਨ ਕਰੀਏ। ਵਾਹਿਗੁਰੂ ਦੀ ਮਿਹਰ ਨਾਲ ਮੈਂ ਵਿਨ ਕੀਤੀ ਆ ਅਤੇ ਬਹੁਤ ਵਧੀਆ ਲੱਗ ਰਿਹਾ, ਬਹੁਤ ਅੱਛਾ ਲੱਗ ਰਿਹਾ। ਜਤਿੰਦਰ ਮੈਮ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਸਾਨੂੰ ਇਹ ਮੌਕਾ ਦਿੱਤਾ, ਸਾਨੂੰ ਅੱਗੇ ਲੈ ਕੇ ਆਂਦਾ, ਕਿਉਂਕਿ ਅਸੀਂ ਮੈਰਿਡ ਹਾਂ, ਥਰਟੀ ਫਾਈਵ ਪਲੱਸ ਹਾਂ ਅਤੇ ਥਰਟੀ ਫਾਈਵ ਪਲੱਸ ਨੂੰ ਇਹ ਮੌਕਾ ਘੱਟ ਹੀ ਮਿਲਦਾ।
ਮੇਰਾ ਨਾਮ ਹਰਸ਼ਦੀਪ ਕੌਰ ਆ ਜੀ ਅਤੇ ਮੈਂ ਗੜ੍ਹਸ਼ੰਕਰ ਸ਼ਹਿਰ ਤੋਂ ਆਈ ਹਾਂ ਅਤੇ ਇੱਥੇ ਲੁਧਿਆਣੇ ਅੱਜ ਮੈਂ ਪਾਰਟੀਸਪੇਟ ਕੀਤਾ ਸੁਚੱਜੀ ਮੁਟਿਆਰ ਮੁਕਾਬਲਾ ਦੋ ਹਜ਼ਾਰ ਪੱਚੀ ਦੇ ਵਿੱਚ, ਜਿਹੜਾ ਕਿ ਮੈਮ ਜਤਿੰਦਰ ਕੌਰ ਜੀ ਸੰਧੂ ਹੁਣਾਂ ਨੇ ਔਰਗਨਾਈਜ਼ ਕੀਤਾ ਸੀ। ਬਹੁਤ ਹੀ ਵਧੀਆ ਮੁਕਾਬਲਾ, ਬਹੁਤ ਹੀ ਫਸਵਾਂ ਮੁਕਾਬਲਾ। ਪਹਿਲੀ ਗੱਲ ਤਾਂ ਮੈਂ ਕਹਿਣਾ ਚਾਹੂੰਗੀ ਕਿ ਜਿਹਦੇ ਵਿੱਚ ਮੈਨੂੰ ਭਾਗ ਲੈ ਕੇ ਇਹੋ ਜਿਹਾ ਲੱਗਾ ਕਿ ਪੰਜਾਬ ਦਾ ਸੱਭਿਆਚਾਰ ਅੱਜ ਵੀ ਓਨਾ ਹੀ ਜਿਉਂਦਾ ਆ ਜਿੰਨਾ ਪਹਿਲਾਂ ਸੀ। ਸਾਂਭਣਾ ਉਹ ਸਾਡੇ 'ਤੇ ਡਿਪੈਂਡ ਕਰਦਾ ਅਤੇ ਅੱਜ ਜਿੰਨੀਆਂ ਵੀ ਮੁਟਿਆਰਾਂ ਇੱਥੇ ਹਾਜ਼ਰ ਸੀਗੀਆਂ, ਸਭ ਨੇ ਆਪਣੇ ਕਲਚਰ ਨੂੰ ਬਹੁਤ ਹੀ ਵਧੀਆ ਤਰੀਕੇ ਨਾਲ ਸਾਂਭਿਆ ਹੋਇਆ ਹੈ। ਇਸ ਤੋਂ ਇਲਾਵਾ ਮੈਂ ਮੈਡਮ ਜਤਿੰਦਰ ਕੌਰ ਜੀ ਸੰਧੂ ਹੁਣਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਭਾਰਤੀ ਔਜਲਾ ਮੈਮ ਹੁਣਾਂ ਜੀ ਦਾ, ਜਿਹੜੇ ਕਿ ਦੋ ਹਜ਼ਾਰ ਚੌਵੀ ਦੇ ਵਿਨਰ ਰਹੇ ਨੇ, ਉਹਨਾਂ ਦਾ ਵੀ ਮੈਂ ਤਹਿ ਦਿਲ ਤੋਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਜੀ।
ਕਿੱਦਾਂ ਦਾ ਸੁਪਨਾ ਸੀ ਮੈਂ ਪ੍ਰਾਈਜ਼ ਮਿਲੂਗਾ ਅੱਜ ਸਵੇਰੇ ਉੱਠੇ ਕਿੱਦਾਂ ਲੱਗ ਰਿਹਾ ਸੀ ਜਾਣ?
ਹਾਂਜੀ, ਮੈਨੂੰ ਜਦੋਂ ਬੁਲਾ ਰਹੇ ਸੀ ਗਰੂਮਿੰਗ ਕਲਾਸਿਸ ਦੇ ਲਈ ਵੀ ਜਾਂ ਕਿੱਦਾਂ, ਮਿਹਨਤ ਕਰਦੇ ਰਹਿਣਾ ਇੱਕ ਸਾਡਾ ਹਿੱਸਾ ਆ, ਇੱਕ ਜੀਵਨ ਦਾ ਹਿੱਸਾ ਆ। ਸੋ ਮੈਂ ਵੀ ਉਹ ਮੈਂ ਵੀ ਹਿੱਸਾ ਬਣਾਇਆ ਉਹਨੂੰ, ਮਿਹਨਤ ਨੂੰ ਹਿੱਸਾ ਬਣਾਇਆ। ਬਸ ਚੱਲਦੇ ਰਹੇ, ਚੱਲਦੇ ਰਹੇ ਅਤੇ ਜਦੋਂ ਮਿਹਨਤ ਨੂੰ ਭਾਗ ਲੱਗਦੇ ਆ ਫਿਰ ਪਤਾ ਨਹੀਂ ਲੱਗਦਾ, ਬਸ ਲੱਗ ਹੀ ਜਾਂਦੇ ਆ। ਇੱਦਾਂ ਹੀ ਮੈਂ ਵੀ ਸੋਚਿਆ ਸੀ ਕਿ ਹੋ ਸਕਦਾ ਪਰਮਾਤਮਾ ਦੀ ਮਿਹਰ ਹੋ ਜਾਏ ਅਤੇ ਹੋ ਗਈ ਅੱਜ।
ਫੈਮਿਲੀ ਸਪੋਰਟ ਕਿੱਦਾਂ?
ਬਹੁਤ ਫੈਮਿਲੀ ਸਪੋਰਟ, ਫੈਮਿਲੀ ਤੋਂ ਬਿਨਾਂ ਤਾਂ ਮੈਨੂੰ ਲੱਗਦਾ ਕੋਈ ਵੀ ਕੁੜੀ ਜਿਹੜੀ ਆ ਇੱਕ ਕਦਮ ਵੀ ਨਹੀਂ ਪੁੱਟ ਸਕਦੀ। ਅਤੇ ਅੱਜ ਮੈਨੂੰ ਮੇਰੀ ਫੈਮਿਲੀ ਦੀ ਫੁੱਲ ਸਪੋਰਟ ਆ। ਸਰਦਾਰ ਜਸਵਿੰਦਰ ਸਿੰਘ ਜੀ ਹੁਣੀ ਅਤੇ ਮੇਰੇ ਮਾਤਾ ਜੀ ਕੁਲਵਿੰਦਰ ਕੌਰ ਜੀ, ਉਹਨਾਂ ਦੀ ਮੈਨੂੰ ਬਹੁਤ ਜ਼ਿਆਦਾ ਸਪੋਰਟ ਆ, ਕਦੀ ਨਹੀਂ ਰੋਕਦੇ। ਅੱਜ ਮੈਂ ਗੜ੍ਹਸ਼ੰਕਰ ਸ਼ਹਿਰ ਤੋਂ ਲੁਧਿਆਣੇ ਸ਼ਹਿਰ 'ਚ ਆਡੀਸ਼ਨ ਦੇਣ ਆਈ ਸੀ। ਉਸ ਤੋਂ ਬਾਅਦ ਮੈਂ ਅੱਜ ਵੀ ਇੱਥੇ ਪਾਰਟੀਸਪੇਟ ਗਰੂਮਿੰਗ ਦੇ ਲਈ ਆਈ, ਉਹਨਾਂ ਨੇ ਮੈਨੂੰ ਕਦੀ ਨਹੀਂ ਰੋਕਿਆ ਕਿਸੇ ਚੀਜ਼ ਦੇ ਲਈ ਵੀ। ਅਤੇ ਮੈਂ ਸਮਝਦੀ ਹਾਂ ਕਿ ਮੇਰੇ ਮਾਂ ਪਿਓ ਨੇ ਮੈਨੂੰ ਸਿਰਫ ਪਿੰਜਰੇ 'ਚ ਆਜ਼ਾਦ ਨਹੀਂ ਕੀਤਾ, ਮੈਨੂੰ ਉੜਨ ਦੇ ਲਈ ਖੰਭ ਵੀ ਦਿੱਤੇ ਆ ਅਤੇ ਮੈਂ ਉੱਡਦੀ ਰਹਿਣਾ ਆ।
ਸਰ, ਅੱਜ ਦਾ ਪ੍ਰੋਗਰਾਮ ਜਿਹੜਾ ਸੀ ਉਹ ਬਹੁਤ ਵਧੀਆ ਪ੍ਰੋਗਰਾਮ ਸੀ, ਸੁਚੱਜੀ ਮੁਟਿਆਰ ਮੁਕਾਬਲਾ ਦੋ ਹਜ਼ਾਰ ਪੱਚੀ। ਮੈਂ ਸਪੈਸ਼ਲੀ thank ਕਰਦੀ ਹਾਂ ਜਤਿੰਦਰ ਸੰਧੂ ਮੈਮ ਦਾ, ਜਿਨ੍ਹਾਂ ਨੇ ਅੱਜ ਦੇ ਟਾਈਮ 'ਤੇ ਪੰਜਾਬ ਦੀਆਂ ਜਿਹੜੀਆਂ ਕੁੜੀਆਂ ਨੇ ਉਹਨਾਂ ਨੂੰ ਲੋਕ ਕਲਾਵਾਂ ਜਿਹੜੀਆਂ ਨੇ ਉਹਨਾਂ ਦੇ ਨਾਲ ਜੋੜ ਕੇ ਰੱਖਿਆ, ਪਲੱਸ ਉਹਨਾਂ ਦੇ ਟੈਲੈਂਟ ਨੂੰ ਜਿਹੜਾ ਵਾ ਉਹ ਨਿਖਾਰਿਆ। ਮੈਂ ਇਸ ਲਈ ਬਹੁਤ ਖੁਸ਼ ਹਾਂ, ਅੱਜ ਮੈਂ ਇੱਥੋਂ ਵਿਨ ਕਰਕੇ ਜਾ ਰਹੀ ਹਾਂ। ਬਟ ਸਾਰੀਆਂ ਜਿਹੜੀਆਂ ਗਰਲਸ ਸੀ ਉਹ ਬਹੁਤ ਹੀ ਮਤਲਬ ਮਿਹਨਤੀ ਸੀ। ਸਪੈਸ਼ਲੀ ਜਤਿੰਦਰ ਕੌਰ ਸੰਧੂ ਮੈਮ ਨੇ ਜਿਹੜਾ ਵਾ ਉਹ ਸਾਨੂੰ ਜਿਵੇਂ ਕਿ ਛੋਟੀਆਂ ਛੋਟੀਆਂ ਚੀਜ਼ਾਂ, ਜਿਵੇਂ ਸਿੰਧੀ ਸਿੰਧੀ ਤੋਪਾ, ਘੜੇ 'ਤੇ ਸੇਵੀਆਂ ਵੱਟਣੀਆਂ, ਮਤਲਬ ਇਹੋ ਜਿਹੀਆਂ ਜਿਹੜੀਆਂ ਚੀਜ਼ਾਂ ਨੇ ਉਹ ਸਾਰਾ ਕੁਛ ਮੈਮ ਨੇ ਬਹੁਤ ਮਿਹਨਤ ਕਰਵਾਈ ਹੈ ਇਹਨਾਂ ਚੀਜ਼ਾਂ ਦੇ ਲਈ, ਅਤੇ ਮੈਂ ਬਹੁਤ ਸ਼ੁਕਰਗੁਜ਼ਾਰ ਹਾਂ ਉਹਨਾਂ ਦੀ ਕਿ ਉਹ ਅੱਗੇ ਤੋਂ ਵੀ ਇਹੋ ਜਿਹੇ ਜਿਹੜੇ ਇਵੈਂਟ ਆ ਉਹ ਕਰਵਾਉਂਦੇ ਰਹਿਣ, ਅਤੇ thank you so much.
ਮੈਂ ਧੀ ਮਾਪਿਆਂ ਦੀ ਲਾਡਲੀ, ਮੇਰੇ ਚਿਹਰੇ ਉੱਤੇ ਸੰਗ, ਜਦ ਗਿੱਧੇ ਦੇ ਵਿੱਚ ਨੱਚਦੀ ਮੇਰਾ ਨੱਚੇ ਅੰਗ ਅੰਗ। ਮੈਂ ਅੱਲ੍ਹੜ ਕੁੜੀ ਪੰਜਾਬ ਦੀ, ਮੈਨੂੰ ਰੱਬ ਚੜ੍ਹਾਇਆ ਰੰਗ। ਮੈਂ ਅੱਲ੍ਹੜ ਕੁੜੀ ਪੰਜਾਬ ਦੀ, ਮੈਨੂੰ ਰੱਬ ਚੜ੍ਹਾਇਆ ਰੰਗ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਚੰਨਪ੍ਰੀਤ ਕੌਰ ਹੈ। ਫਿਰੋਜ਼ਪੁਰ ਦੇ ਨਿੱਕੇ ਜਿਹੇ ਕਸਬੇ ਤਲਵੰਡੀ ਭਾਈ ਦੀ ਰਹਿਣ ਵਾਲੀ ਹਾਂ ਮੈਂ। ਅੱਜ ਮੈਂ ਸੁਚੱਜੀ ਪੰਜਾਬਣ ਮੁਟਿਆਰ ਵਿੱਚ ਆਈ ਹਾਂ। ਮੈਡਮ ਜਤਿੰਦਰ ਕੌਰ ਜੀ ਹੁਣਾਂ ਨੇ ਬਹੁਤ ਹੀ ਵੱਡਾ ਉਪਰਾਲਾ ਕੀਤਾ ਹੈ, ਜਿਸ ਵਿੱਚ ਸਾਨੂੰ ਸਾਰੀਆਂ ਮੁਟਿਆਰਾਂ ਨੂੰ ਸਾਡਾ ਹੁਨਰ ਦਿਖਾਉਣ ਦਾ ਮੌਕਾ ਮਿਲਿਆ ਹੈ। ਇਸ ਤੋਂ ਇਲਾਵਾ ਮੈਂ ਭਾਰਤੀ ਔਜਲਾ ਮੈਮ ਜੀ ਦਾ ਬਹੁਤ thanks ਕਰਦੀ ਹਾਂ, ਉਹਨਾਂ ਨੇ ਸਾਨੂੰ ਬਹੁਤ ਹੀ ਚੰਗੀ ਤਰ੍ਹਾਂ ਤਰਾਸ਼ਿਆ ਹੈ। ਡਾਕਟਰ ਯਾਦਵਿੰਦਰ ਸਿੰਘ, ਉਹਨਾਂ ਨੇ ਵੀ ਬਹੁਤ ਸਾਨੂੰ ਸਪੋਰਟ ਕੀਤੀ ਹੈ। ਇਸ ਤੋਂ ਇਲਾਵਾ ਮੈਂ ਸਾਰੀਆਂ ਆਪਦੀਆਂ ਸਖੀਆਂ ਸਹੇਲੀਆਂ ਦਾ ਬਹੁਤ ਜ਼ਿਆਦਾ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਮਤਲਬ ਇੱਦਾਂ ਜਮਾਂ ਨਹੀਂ ਫੀਲ ਹੋਣ ਦਿੱਤਾ ਕਿ ਅਸੀਂ ਬੇਗਾਨੀਆਂ ਵਾਂ, ਇੱਕਦਮ ਭੈਣਾਂ ਵਾਂਗੂ ਰਹੀਆਂ ਵਾਂ ਅਤੇ ਬਹੁਤ ਹੀ ਇੰਜੋਏ ਕੀਤਾ ਵਾ। ਅੱਜ ਜੇਕਰ ਅਸੀਂ ਵਿਨ ਕਰਕੇ ਗਏ ਹਾਂ ਤਾਂ ਇੱਕ ਦੂਜੇ ਦੀ ਸਪੋਰਟ ਨਾਲ ਆ। ਧੰਨਵਾਦ।